ਮਾਰੂ ਮਹੱਲਾ ਤੀਜਾ। ਏਕੋ ਏਕ ਵਰਤੈ ਸਭ ਸੋਈ, ਗੁਰਮੁਖੀ ਵਿਰਲਾ ਬੂਝੈ ਕੋਈ। ਏਕੋ ਰਵ ਰਹਿਆ ਸਭ ਅੰਤਰ, ਤਿਸ ਬਿਨ ਅਵਰ ਨ ਕੋਈ ਹੈ।
ਸਾਰਿਆਂ ਦੇ ਵਿੱਚ ਇੱਕ ਬ੍ਰਹਮ ਵਰਤਦਾ। ਬ੍ਰਹਮ ਜੋ ਹੈ ਇੱਕ, ਉਹ ਸਾਰਿਆਂ 'ਚ ਵਰਤਦਾ। ਪੂਰਨ ਬ੍ਰਹਮ ਨਹੀਂ ਹੈ ਉਹ, ਇੱਕ ਬ੍ਰਹਮ। ਗੁਰਮੁਖ ਵਿਰਲਾ ਬੂਝੇ ਕੋਈ। ਇਹ ਗੱਲ ਨੂੰ ਕੋਈ ਗੁਰਮੁਖ ਵਿਰਲਾ ਬੁੱਝ ਸਕਦਾ, ਇੱਕ ਕਿਵੇਂ ਵਰਤਦਾ। ਇਹ ਬੁੱਝਣ ਵਾਲੀ ਗੱਲ ਹੈ ਇੱਕ। ਜਿਵੇਂ ਬੂੰਦ ਦੇ ਤੌਰ ਤੇ ਇੱਕ ਹੈ, ਸਮੁੰਦਰ ਦੇ ਤੌਰ ਤੇ ਇੱਕ ਹੈ। ਇਹ ਬੂੰਦ ਦੇ ਤੌਰ ਤੇ ਬੂੰਦ ਬੂੰਦ ਹਰੇਕ 'ਚ ਬੂੰਦ ਬ੍ਰਹਮ ਬੂੰਦ ਦੇ ਤੌਰ ਤੇ ਬ੍ਰਹਮ ਬਿੰਦੇ, ਬ੍ਰਹਮ ਨੂੰ ਬਿੰਦ ਕਿਹਾ। ਗੁਰਮੁਖ ਵਿਰਲਾ ਬੂਝੇ ਕੋਈ, ਏਕੋ ਰਵ ਰਹਿਆ ਸਭ ਅੰਤਰ। ਇੱਕੋ ਬ੍ਰਹਮ ਸਭ ਦੇ ਅੰਦਰ, ਉਹ ਵੀ ਬ੍ਰਹਮ, ਉਹ ਵੀ ਬ੍ਰਹਮ, ਉਹ ਵੀ ਬ੍ਰਹਮ, ਉਹ ਵੀ ਬ੍ਰਹਮ। ਬ੍ਰਹਮ ਜੋਤ ਸਰੂਪ ਹੁੰਦਾ, ਉਹ ਕੋਈ ਵੱਖਰੀ ਚੀਜ਼ ਨਹੀਂ ਆ। ਉਹਦੀ ਵੱਖਰੀ ਕੋਈ ਸ਼ਕਲ, ਰੰਗ ਰੂਪ ਵੱਖਰਾ ਨਹੀਂ ਹੈ। ਏਕੋ ਰਵ ਰਹਿਆ ਸਭ ਅੰਦਰ ਅੰਤਰ, ਤਿਸ ਬਿਨਾਂ ਅਵਰ ਨ ਕੋਈ ਹੈ। ਉਹਦੇ ਬਿਨਾਂ, ਬ੍ਰਹਮ ਤੇ ਬਿਨਾਂ ਕਿਸੇ ਦੇ ਅੰਦਰ ਹੋਰ ਕੁਝ ਨਹੀਂ ਹੈ।
ਠੀਕ ਹੈ ਜੀ।
ਹਾਂਜੀ।
ਲੱਖ 84 ਜੀਅ ਉਪਾਏ, ਗਿਆਨੀ ਧਿਆਨੀ ਆਖ ਸੁਣਾਏ। ਸਭਨਾ ਰਿਜ਼ਕ ਸਮਾਹੇ ਆਪੇ, ਕੀਮਤ ਹੋਰ ਨਾ ਹੋਈ ਹੈ।
ਇਸ ਤਰੀਕੇ ਨਾਲ ਇੱਕ ਜੋਤ ਪਾ ਕੇ, ਇੱਕ ਇੱਕ ਜੋਤ ਸਾਰਿਆਂ 'ਚ ਪਾ ਕੇ 84 ਲੱਖ ਜੀਅ ਪੈਦਾ ਕੀਤੇ ਨੇ। ਇਹਦਾ ਮਤਲਬ ਆਦਮੀ ਦੀ ਗੱਲ ਨਹੀਂ ਹੈ, ਸਾਰੀਆਂ ਜੂਨਾਂ ਦੇ ਵਿੱਚ ਉਹੀ ਜੋਤ ਹੈ, ਚਾਰੇ ਖਾਣੀਆਂ 'ਚ ਉਹੀ ਜੋਤ ਆ ਰਹੀ ਹੈ। ਲੱਖ 84 ਕਹਿਤਾ ਇੱਥੇ ਜੀਵ ਉਪਾਏ। ਇਹ ਨਾ ਕੋਈ ਸਮਝ ਲੈ ਆਦਮੀ ਦੀ ਗੱਲ ਚੱਲਦੀ ਹੈ। ਜਿਹੜੇ ਲੋਕ ਕਹਿੰਦੇ ਨੇ ਆਦਮੀਆਂ ਦੀ ਜੋਤ ਅੱਡ ਹੁੰਦੀ ਹੈ, ਉਹ ਅੱਡ ਹੁੰਦੀ ਹੈ, ਉਹ ਗੁਰਬਾਣੀ ਨਹੀਂ ਇਹ ਗੱਲ ਨੂੰ ਮੰਨਦੀ, ਉਹ ਮੰਨਦੇ ਹੋਣਗੇ। ਗਿਆਨੀ ਧਿਆਨੀ ਆਖ ਸੁਣਾਏ, ਇੱਕ ਜਿੰਨੇ ਵੀ ਗਿਆਨੀ ਹੋਏ ਨੇ ਦੁਨੀਆ 'ਚ, ਧਿਆਨੀ ਹੋਏ ਨੇ। ਗਿਆਨ ਤੇ ਅਗਲੀ ਸਟੇਜ ਧਿਆਨ ਦੀ ਹੈ। ਗਿਆਨ ਪਹਿਲਾਂ, ਧਿਆਨ ਬਾਅਦ 'ਚ। ਗਿਆਨ ਤੇ ਬਿਨਾਂ ਧਿਆਨ ਟਿਕਦਾ ਹੀ ਨਹੀਂ ਹੈ, ਮਨ ਟਿਕਦਾ ਹੀ ਨਹੀਂ ਹੈ। ਟਿਕਿਆ ਹੋਇਆ ਮਨ ਧਿਆਨੀ ਹੈ। ਜਪ ਨਾਲ ਗਿਆਨ ਹੈ, ਸਿਮਰਨ ਨਾਲ ਧਿਆਨ ਹੈ। ਧਿਆਨ ਸਿਮਰਨ ਹੈ, ਗਿਆਨ ਜਪ ਨਾਲ ਮਿਲਣਾ। ਗਿਆਨੀ ਧਿਆਨੀ ਆਖ ਸੁਣਾਏ, ਗਿਆਨੀ ਹੋਣ ਚਾਹੇ ਧਿਆਨੀ ਹੋਣ, ਸਾਰਿਆਂ ਨੇ ਗੱਲ ਦੱਸੀ ਹੈ, ਸਾਰਿਆਂ ਨੇ ਗੱਲ ਮੰਨੀ ਹੈ, ਆਖੀ ਹੈ ਕਿ 84 ਲੱਖ ਜੂਨ ਚ ਇੱਕੋ ਹੀ ਜੋਤ ਹੈ, ਸਭ ਮਹਿ ਜੋਤ ਜੋਤ ਹੈ ਸੋਈ। ਸਭਨਾ ਰਿਜ਼ਕ ਸਮਾਏ ਆਪੇ। ਪਰ ਜਿਹੜਾ ਹੁਕਮ ਹੈ ਸਾਰਿਆਂ ਨੂੰ ਰਿਜ਼ਕ ਆਪ ਦਿੰਦਾ।
ਸੱਚਖੰਡ ਤੋਂ ਜੋ ਹੁਕਮ ਚੱਲਦਾ ਹੈ, ਸਾਰਿਆਂ ਦੀ ਇੱਛਾ ਸ਼ਕਤੀ ਚੱਲਦੀ ਹੈ, ਉਹ ਸਾਰੇ ਜਿਹੜੇ ਮਾਇਆ ਦੇ ਵਿੱਚ ਜੀ ਨੇ, ਉਹਨਾਂ ਨੂੰ ਰਿਜ਼ਕ ਸਾਰਿਆਂ ਨੂੰ ਉਹੀ ਦੇ ਰਿਹਾ। ਕੀਮਤ ਹੋਰ ਨਾ ਹੋਈ ਏ, ਹੁਕਮ ਦੇ ਬਿਨਾਂ ਹੋਰ ਕੋਈ ਇੰਨਾ ਸ਼ਕਤੀਸ਼ਾਲੀ ਨਹੀਂ ਹੋ ਸਕਦਾ। ਉਹੀ ਹੈ ਇੱਕੋ ਹੀ।
ਸਭ ਕੀਮਤ ਮਿਲ ਕੀਮਤ ਪਾਈ, ਉਹਦੀ ਕੀਮਤ ਨਹੀਂ ਪਾਈ ਜਾ ਸਕਦੀ ਹੈ ਜੀ। ਉੱਥੇ ਵੀ ਇਹੀ ਆਉਂਦਾ, ਗਿਆਨੀ ਧਿਆਨੀ ਗੁਰ ਗੁਰ ਹਾਈ।
ਹਾਂ ਹਾਂ।
ਮਾਇਆ ਮੋਹ ਅੰਧ ਅੰਧਾਰਾ, ਹਉਮੈ ਮੇਰਾ ਪਸਰਿਆ ਪਾਸਾਰਾ। ਅਨਦਿਨ ਜਲਤ ਰਹੈ ਦਿਨ ਰਾਤੀ, ਗੁਰ ਬਿਨ ਸ਼ਾਂਤੀ ਨਾ ਹੋਈ ਹੈ।
ਦੁਨੀਆ ਵਿੱਚ ਮਾਇਆ ਦਾ ਮੋਹ ਹੈ, ਇਹਦੇ ਕਰਕੇ ਦੁਨੀਆ ਅਗਿਆਨਤਾ 'ਚ ਫਸੀ ਹੋਈ ਆ। ਉਹਨਾਂ ਨੂੰ ਸਰੀਰ ਦੀਂਹਦੇ ਨੇ, ਜੋਤ ਦੀਂਹਦੀ ਨਹੀਂ ਹੈ। ਜੋਤ ਨਹੀਂ, ਲੋਕ ਜੋਤ ਤੇ ਧਿਆਨ ਨਹੀਂ ਹੈ ਲੋਕਾਂ ਦਾ, ਸਰੀਰਾਂ ਤੇ, ਬਾਹਰਲੀ ਮਾਇਆ ਤੇ ਧਿਆਨ ਹੈ, ਮਾਇਆ ਦਾ ਹੀ ਮੋਹ ਹੈ। ਜੇ ਜੋਤ ਦੀ ਸਮਝ ਆ ਜਾਏ ਫਿਰ ਜਨਮ ਮਰਨ ਕਟਿਆ ਜਾਂਦਾ, ਫਿਰ ਸਾਰੇ ਇੱਕ ਲੱਗਦੇ ਨੇ, ਫਿਰ ਆਪਣਾ ਪਰਾਇਆ ਨਹੀਂ ਕੋਈ ਰਹਿੰਦਾ। ਜੋਤ ਇੱਕੋ ਹੀ ਹੈ ਸਾਰਿਆਂ, ਬਾਹਰਲੀ ਸ਼ਕਲ ਸੂਰਤ ਇੱਕੋ ਜਿਹੀ ਹੈ, ਊਂ ਤਾਂ ਬਾਹਰਲੀ ਵੀ ਮਿੱਟੀ ਇੱਕੋ ਹੀ ਹੈ, ਬਸ ਸ਼ਕਲ ਸੂਰਤ ਕਰਕੇ ਬਾਹਰਲਾ ਆਪਣਾ ਪਰਾਇਆ ਲੱਗਦਾ। ਮਾਇਆ ਮੋਹ ਅੰਧ ਅੰਧਾਰਾ, ਮਾਇਆ ਮੋਹ ਦਾ ਮੋਹ ਹੈ ਸਾਨੂੰ, ਆ ਮੇਰਾ ਤੇਰਾ, ਇਸ ਕਰਕੇ ਅਗਿਆਨਤਾ ਫਸੇ ਹੋਏ ਹਾਂ। ਹਉਮੈ ਮੇਰਾ ਪਸਰਿਆ ਪਸਾਰਾ, ਹਉਮੈ ਦੇ ਵਿੱਚ ਮੇਰਾ ਤੇਰਾ ਇਹੀ ਪਸਾਰਾ ਮੇਰੇ ਤੇਰੇ ਦਾ ਹੀ। ਅਨਦਿਨ ਜਲਤ ਰਹੇ ਦਿਨ ਰਾਤੀ, ਇਸ ਕਰਕੇ ਤ੍ਰਿਸ਼ਨਾ ਦੀ ਅੱਗ 'ਚ ਜਲਦੇ ਨੇ ਦਿਨ ਰਾਤ, ਈਰਖਾ ਦੀ ਅੱਗ 'ਚ ਵੀ ਜਲਦੇ ਨੇ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਗੁਰ ਬਿਨ ਸ਼ਾਂਤ ਨ ਹੋਈ ਹੈ, ਗਿਆਨ ਤੇ ਬਿਨਾਂ ਸ਼ਾਂਤੀ ਨਹੀਂ ਪ੍ਰਾਪਤ ਹੋ ਸਕਦੀ। ਚਾਰੇ ਨਦੀਆਂ ਅੱਗ ਦੀਆਂ ਗਿਆਨ ਦੇ ਬਿਨਾਂ ਸ਼ਾਂਤ ਨਹੀਂ ਹੋ ਸਕਦੀਆਂ, ਬੁਝ ਨਹੀਂ ਸਕਦੀਆਂ। ਹਾਂਜੀ।
ਆਪੇ ਜੋੜੀ ਵਿਛੋੜੇ ਆਪੇ, ਆਪੇ ਥਾਪ ਉਥਾਪੇ ਆਪੇ। ਸੱਚਾ ਹੁਕਮ ਸੱਚਾ ਪਾਸਾਰਾ, ਹੋਰਨ ਹੁਕਮ ਨਾ ਹੋਈ ਹੈ।
ਆਪੇ ਜੋੜ ਵਿਛੋੜੇ ਆਪੇ। ਇਹ ਜਿਹੜਾ ਅੰਤਰ ਆਤਮਾ ਹੈ, ਜਿਹੜਾ ਸਾਡਾ ਮੂਲ ਹੈ, ਇਹ ਆਪੇ ਆਪਣੇ ਧਿਆਨ ਨੂੰ ਮਾਇਆ ਨਾਲ ਜੋੜਦਾ, ਆਪਣੇ ਨੂੰ ਵਿਛੋੜ ਕੇ ਮਾਇਆ ਨਾਲ ਜੋੜਦਾ, ਸਰੀਰ ਨਾਲ ਬਾਹਰਲੇ ਨਾਲ ਜੋੜਦਾ। ਫਿਰ ਆਪੇ ਸਰੀਰਾਂ ਨਾਲ ਬਾਹਰਲਿਆਂ ਨਾਲ ਜੋੜਦਾ ਧਿਆਨ ਨੂੰ, ਆਪਣੇ ਨੂੰ, ਮੋਹ ਨੂੰ। ਇਹ ਮੋਹ ਆਪਣਾ ਆਪੇ ਪਾਲਦਾ, ਅੰਦਰ ਪੈਦਾ ਕਰਦਾ, ਸੰਸਾਰ ਨਾਲ ਆਪੇ ਜੁੜਦਾ ਹੈ, ਮੋਹ ਮਾਇਆ ਚ ਆਪੇ ਫਸਦਾ, ਆਪੇ ਫਥੜੀਏ ਤੈਨੂੰ ਕੌਣ ਛਡਾਵੇ ਰਾਮ। ਆਪੇ ਜੋੜ ਆਪੇ ਜੋੜਦਾ ਸੁਰਤ ਨੂੰ, ਇਹਦੇ ਨਾਲ ਤ੍ਰਿਕੁਟੀ ਨਾਲ, ਉੱਥੋਂ ਗਾਹਾਂ ਅੱਖਾਂ ਨਾਲ ਦੇਖ ਕੇ ਬਾਹਰ ਜੋੜਦਾ, ਆਪਣੇ ਪਰਾਏ ਬਣਦੇ ਨੇ। ਵਿਛੋੜੇ ਆਪੇ, ਜਾਂ ਵਿਛੋੜਦਾ ਜਦ ਵੀ ਆਪੇ ਵਿਛੋੜਦਾ, ਜਾਂ ਮਾਇਆ ਨੂੰ ਤੋੜਦਾ ਫਿਰ ਵੀ ਆਪੇ ਤੋੜਦਾ। ਇਹਦੀ ਮਰਜ਼ੀ ਤੇ ਹੀ ਖੜਾ ਹੈ, ਇਹਦੇ ਭਾਣੇ ਤੇ ਹੀ ਖੜਾ ਹੈ। ਆਪੇ ਥਾਪੋ ਥਾਪੇ ਆਪੇ, ਆਪੇ ਕੋਈ ਚੀਜ਼ ਅੰਦਰ ਮੰਨ ਲੈਂਦਾ।
ਜੋ ਮੰਨ ਲਈ ਉਹ ਥਾਪ ਲਿਆ, ਮੇਰਾ ਤੇਰਾ। ਜੇ ਮਿਟਾਤੀ ਅੰਦਰੋਂ ਥਾਪ ਦਿੱਤਾ, ਮੇਰਾ ਤੇਰਾ ਫਿਰ ਮਿਟ ਜਾਂਦਾ। ਆਪੇ ਆਪ ਕੋਈ ਮਨੌਤ ਮੰਨਦਾ, ਆਪੇ ਉਹ ਮਨੌਤ ਨੂੰ ਛੱਡਦਾ। ਸੱਚਾ ਹੁਕਮ ਸੱਚਾ ਪਸਾਰਾ। ਜਿਹੜਾ ਹੁਕਮ ਹੈ ਇਹਦੇ ਸਿਰ ਤੇ ਹੁਕਮ ਹੈ, ਉਹ ਤਾਂ ਸੱਚਾ। ਸੱਚਖੰਡ ਦਾ ਹੁਕਮ ਸੱਚਾ ਹੈ। ਪਸਾਰਾ ਜਿਹੜਾ ਰਚਨਾ ਇਹ ਵੀ ਸੱਚੀ ਹੈ, ਇਹ ਕੋਈ ਭਰਮ ਨਹੀਂ ਹੈ। ਜੋ ਦੀਂਹਦਾ ਠੀਕ ਹੈ, ਸਭ ਕੁਝ ਹੈ, ਉਹ ਹੈ ਕਰਕੇ ਹੀ ਭਰਮ ਹੈ। ਜੇ ਹੋਵੇ ਨਾ ਭਰਮ ਕਿੱਥੋਂ ਪੈਦਾ ਹੋਵੇ? ਮਾਇਆ ਹੈ, ਰਚਨਾ ਹੈ, ਤੇ ਪਸਾਰੇ ਦਾ ਭਰਮ ਹੈ। ਇਹਦੀ ਪਸਾਰੇ ਸਾਡੇ ਤੇ ਛਾਂ ਪੈਂਦੀ ਹੈ ਇਹਦੀ ਸਾਡੀ ਅਕਲ ਤੇ। ਹੋਰ ਨਹੀਂ ਹੁਕਮ ਨਾ ਹੋਈ ਹੈ, ਹੋਰ ਕਿਸੇ ਦਾ ਹੁਕਮ ਨਹੀਂ ਇਹ ਤੇ ਚੱਲਦਾ। ਜਾਂ ਤਾਂ ਪਰਮੇਸ਼ਰ ਦਾ ਹੁਕਮ ਚੱਲਦਾ ਇਹਦੇ ਤੇ, ਜਾਂ ਆਪਣਾ ਭਾਣਾ ਚੱਲਦਾ ਇਹਦੇ ਤੇ। ਬਸ ਦੋ ਹੀ ਚੱਲਦੇ ਨੇ। ਪਰਮੇਸ਼ਰ ਦਾ ਭਾਣਾ ਜੇ ਚੱਲ ਗਿਆ ਤਾਂ ਵਿਛੋੜ ਲੈਂਦਾ, ਮਾਇਆ ਨਾਲ ਤੋੜ ਲੈਂਦਾ। ਜੇ ਉਹਨੂੰ ਮੰਨ ਲਵੇ, ਆਪਣੇ ਭਾਣੇ ਕਰਕੇ ਮਾਇਆ 'ਚ ਫਸਦਾ।
ਜਦੋਂ ਇਹ ਕਹਿੰਦਾ ਵੀ ਮੈਂ ਹੁਣ ਆਪਣਾ ਭਾਣਾ ਛੱਡਤਾ, ਤਾਂ ਫੇਰ ਤਾਂ ਇੱਕੇ ਭਾਣਾ ਰਹਿ ਗਿਆ ਹੈ ਜੀ।
ਫਿਰ ਪਰਮੇਸ਼ਰ ਦੇ ਭਾਣੇ 'ਚ ਆ ਜਾਂਦਾ।
ਆਪਣਾ ਭਾਣਾ ਛੱਡਣਾ ਹੀ ਹੈ।
ਅੰਤਰਾਤਮਾ ਦੀ ਆਵਾਜ਼ ਛੱਡਣਾ ਤਾਂ ਆਪਣਾ ਹੀ ਹੈ। ਹਾਂਜੀ।
ਆਪੇ ਲਾਏ ਲਏ ਸੋ ਲਾਗੈ, ਗੁਰ ਪ੍ਰਸਾਦੀ ਜਮ ਕਾ ਭਉ ਭਾਗੈ। ਅੰਤਰ ਸ਼ਬਦ ਸਦਾ ਸੁਖ ਦਾਤਾ, ਗੁਰਮੁਖੀ ਬੂਝੈ ਕੋਈ ਹੈ।
ਆਪੇ ਲਾਏ ਲਏ ਸੋ ਲਾਗੈ, ਜਾਂ ਆਪਣੀ ਸੁਰਤ ਆਪ ਲਾਉਂਦਾ ਹੈ, ਜੋੜਦਾ ਆਪਣੇ ਨਾਲ। ਜਦ ਅੰਤਰ ਧਿਆਨ ਆਪ ਹੁੰਦਾ ਤਾਂ ਸੁਰਤ ਇਹਦੇ ਨਾਲ ਜੁੜ ਜਾਂਦੀ ਹੈ, ਪਰ ਕਿਸੇ ਨਾਲ ਜੋੜਨੀ ਇਹਨੇ, ਆਪਣੀ ਸੁਰਤ ਆਪਣੇ ਨਾਲ ਹੀ ਜੋੜਨੀ ਹੈ। ਆਪੇ ਲਾਏ ਲਏ ਸੋ ਲਾਗੈ, ਉਹ ਲੱਗ ਜਾਂਦੀ ਹੈ ਸੁਰਤ ਇਹਦੇ ਨਾਲ ਇਹਦੀ।